ਗਿੱਪੀ ਜਦੋਂ ਵੀ ਕੋਈ ਵੀ ਕੰਮ ਕਰਦਾ ਤਾਂ ਬਹੁਤ ਨਿਖਰ ਕੇ ਕੰਮ ਆਉਂਦਾ ਉਹਦਾ, ਹਨਾ ਜੀ। ਤੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਹੱਥ ਬੰਨ੍ਹ ਕੇ, ਆਪਣੇ ਪਰਿਵਾਰਾਂ ਨਾਲ ਇਸ ਫਿਲਮ ਨੂੰ ਜ਼ਰੂਰ ਦੇਖੋ। ਜਦੋਂ ਤੁਸੀਂ ਇਸ ਫਿਲਮ ਨੂੰ ਦੇਖੋਗੇ ਤਾਂ ਜੇ ਤੁਸੀਂ ਸਿਰ ਤੇ ਦਸਤਾਰ ਬੰਨ੍ਹਦੇ ਹੋ, ਇੱਕ ਇੱਕ ਮਿੰਟ, ਜੇ ਤੁਸੀਂ ਸਿਰ ਤੇ ਦਸਤਾਰ ਬੰਨ੍ਹਦੇ ਹੋ ਤਾਂ ਮੇਰੀ ਗੱਲ ਤੁਸੀਂ ਨੋਟ ਕਰ ਲਿਓ, ਜਦੋਂ ਤੁਸੀਂ ਫਿਲਮ ਦੇਖੋਗੇ ਐਂਡ 'ਚ ਉੱਠੋਗੇ ਕੁਰਸੀ ਤੋਂ ਤਾਂ ਤੁਹਾਨੂੰ ਇਹ ਆਪਣੇ ਆਪ 'ਚ ਇੱਕ ਮਾਣ ਹੋਊਗਾ, ਇੱਕ ਮਾਣ ਮਹਿਸੂਸ ਹੋਊਗਾ ਵੀ ਅਸੀਂ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਜਾਏ ਆ, ਐਦਾਂ ਦੇ ਸਿੱਖ ਹੁੰਦੇ ਆ, ਹਨਾ ਜੀ। ਸੋ ਤੁਸੀਂ ਦੇਖਿਆ ਹੋਊਗਾ ਐਕਟਰ ਜਿਹੜੇ ਨੇ, ਜਿਹੜੇ ਜਿਹੜੇ ਐਕਟਰ ਵੀਰ ਨੇ, ਸਾਡੀ ਨੌਜਵਾਨੀ ਉਹਨਾਂ ਦੇ ਉਹਨਾਂ ਦੀ ਰੀਸ ਕਰਦੀ ਆ, ਨੌਜਵਾਨੀਆਂ। ਸੋ ਜਦੋਂ ਸਿਨੇਮਿਆਂ ਤੇ ਸਾਡੇ ਵੱਡੇ ਐਕਟਰ ਆਉਣਗੇ, ਸਿੱਖਾਂ ਦਾ ਪਹਿਰਾਵਾ ਪਾਉਣਗੇ, ਹੈ ਤਾਂ ਸਾਡੇ ਸਿੱਖ ਨੇ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਅੱਗੇ ਇਹ ਆਪਾਂ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਰਹਿਤ ਮਰਿਆਦਾ ਬਖਸ਼ਣ, ਉਹਨਾਂ ਨੂੰ ਵੀ ਸਿੱਖੀ ਬਾਣਾ ਬਖਸ਼ਣ, ਤੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਜਦੋਂ ਐਕਟ ਕਰਨਾ ਤਾਂ ਪ੍ਰੋਪਰ ਬਾਣੇ ਜਾ ਕੇ ਕਰੋ, ਹਨਾ ਜੀ। ਪਰ ਤੁਸੀਂ ਇਹ ਦੇਖੋ ਵੀ ਇਹਦੇ ਨਾਲ ਜੁੜਨਗੇ ਕਿੰਨੇ, ਹਨਾ ਜੀ। ਹੁਣ ਉਹ ਤੁਸੀਂ ਮੇਰੇ ਖਿਆਲ 'ਚ ਜੇ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਆ ਤਾਂ ਤੁਹਾਨੂੰ ਜੋਰੇ ਦਾ ਰੋਲ ਕਿੱਦਾਂ ਲੱਗਿਆ ਸਾਰਿਆਂ ਨੂੰ? ਮਤਲਬ ਕੋਈ ਸ਼ਬਦ ਹੀ ਨਹੀਂ ਰਹਿ ਜਾਂਦਾ ਉਹਦੀ ਸਿਫਤ ਵਾਸਤੇ। ਮੈਨੂੰ ਪਤਾ ਲੱਗਿਆ ਗਿੱਪੀ ਸਾਹਿਬ ਦੇ ਬੱਚੇ ਨੇ ਜਿਹੜੇ, ਉਹ ਬੇਟੇ ਨੇ, ਡੇਢ ਸਾਲ ਉਹਨਾਂ ਨੇ ਆਪਣੇ ਘਰ ਵਿੱਚ ਕੋਚ ਰੱਖ ਕੇ ਗੱਤਕਾ ਸਿੱਖਿਆ, ਹਨਾ ਜੀ। ਤਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਜਦੋਂ ਉਸ ਫਿਲਮ ਨੂੰ ਦੇਖਣਗੇ ਤਾਂ ਉਹ ਕਹਿਣਗੇ ਅਸੀਂ ਵੀ ਇਹਨਾਂ ਦੇ ਵਰਗੇ ਬਣਨਾ, ਹਨਾ। ਸੋ ਇਸ ਕਰਕੇ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਫਿਲਮ ਨੂੰ ਦੇਖ ਕੇ ਜ਼ਰੂਰ ਜਾਓ। ਤੇ ਬਹੁਤ ਵੱਡੀ ਮਿਹਨਤ ਕੀਤੀ, ਬਹੁਤ ਵੱਡੀ। ਤੁਸੀਂ ਤੁਹਾਨੂੰ ਜੇ ਦੋ ਘੰਟਿਆਂ ਦੀ ਫਿਲਮ ਆ ਤੇ ਇੱਕ ਵੀਹ ਮਿੰਟ ਤੁਹਾਡਾ ਖਰਾਬ ਨਹੀਂ ਜਾਣਾ ਇਹਦੇ 'ਚ। ਗਿੱਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ, ਤਾਂ ਉਹ ਅਕਾਲ ਸਿੰਘ ਉਹਨੂੰ ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਇਤਿਹਾਸਕ ਮਾਨ ਮਾਣਮੱਤੀ ਸ਼ਖਸੀਅਤ ਆ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ। ਇੱਕ ਸਿੰਘ ਸਵਾ ਲੱਖ ਨਾਲ ਜਦੋਂ ਆਪਣੀ ਆਈ ਤੇ ਆ ਜੇ ਤੇ ਕਿਵੇਂ ਲੜਦਾ, ਉਹਦੇ ਵਿੱਚ ਉਹ ਦਿਖਾਇਆ ਗਿਆ। ਸੋ ਬੇਨਤੀ ਆ ਸਾਰੀ ਸਾਰੀ ਮੀਡੀਆ ਮੀਡੀਆ ਵਾਲੇ ਵੀਰਾਂ ਨੂੰ, ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ, ਇਹ ਸਿੱਖਾਂ ਦਾ ਮਾਣ ਮੱਤਾ ਇਤਿਹਾਸ ਦੁਹਰਾਉਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਬਹਾਦਰ ਕੌਮ ਆ। ਜਦੋਂ ਮੈਨੂੰ ਵੀ ਮਿਲਦਾ ਤਾਂ ਮੈਨੂੰ ਵੀ ਪੈਰੀ ਹੱਥ ਲਾ ਕੇ ਮਿਲਦਾ, ਮੈਨੂੰ ਵੀ ਗੋਡੀ ਹੱਥ ਲਾ ਕੇ, ਐਡੀ ਬੰਦੇ ਦੀ ਨਿਮਰਤਾ ਹੈ। ਤੇ ਜੇ ਚਾਰ ਸਿੰਘ ਆ ਜਾਣਗੇ, ਉਹਨੂੰ ਕਹਿ ਦੇਣਗੇ ਵੀ ਗਿੱਪੀ ਭਾਜੀ ਵੀ ਯਾਰ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਆਹ ਚੀਜ਼ਾਂ ਇੱਥੇ ਨਹੀਂ ਹੋ ਸਕਦੀਆਂ, ਤਾਂ ਉਹ ਮੰਨੂਗਾ ਇਸ ਚੀਜ਼ ਨੂੰ। ਇਸ ਫਿਲਮ ਨੂੰ ਆ ਕੇ ਦੇਖਣਗੀਆਂ ਜਾਂ ਜਿਹੜੀਆਂ ਬੀਬੀਆਂ ਚੌਵੀ ਚੌਵੀ ਘੰਟੇ ਫੋਨ ਚਲਾਉਂਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਘਰ ਵਿੱਚ ਹਮੇਸ਼ਾ ਕਲੇਸ਼ ਰੱਖਦੀਆਂ ਨੇ, ਜਾਂ ਜਿਹੜੀਆਂ ਬੀਬੀਆਂ ਲੰਬਾ ਸਮਾਂ ਬਿਊਟੀ ਪਾਰਲਰਾਂ ਤੇ ਜਾਂ ਹੋਰ ਪਾਸੇ ਲਾਉਂਦੀਆਂ ਨੇ, ਉਹਨਾਂ ਨੂੰ ਇਹ ਮਾਣ ਮਹਿਸੂਸ ਹੋਊਗਾ ਵੀ ਅਸੀਂ ਐਡੀ ਵੱਡੀ ਕੌਮ ਦੇ ਵਾਰਸ।
ਜਿੱਥੇ ਸਿੰਘ ਲੜਦੇ ਆ ਤੇ ਬਰਾਬਰ ਸਿੰਘਣੀ ਵੀ ਲੜ ਰਹੀ ਆ। ਤੇ ਉਹ ਬੀਬੀਆਂ ਨੂੰ ਇੱਕ ਮਾਣ ਵੀ ਸਾਨੂੰ ਵੀ ਇਸ ਵਾਸਤੇ ਗੁਰੂ ਗੋਬਿੰਦ ਸਿੰਘ ਨੇ ਚੁਣਿਆ। ਸੋ ਉਹ ਕਹਿ ਉਹ ਆਪਣੇ ਆਪ 'ਚ ਮਾਣ ਮਹਿਸੂਸ ਕਰਕੇ ਉਹ ਕਹਿਣਗੇ, ਅਸੀਂ ਕਿੱਧਰ ਤੁਰੀਆਂ ਫਿਰਦੀਆਂ, ਆਹ ਸਾਡਾ ਅਸਲੀ ਇਤਿਹਾਸ ਆ, ਐਡੀ ਵੱਡੀ ਅਮੀਰ ਕੌਮ ਦੇ ਅਸੀਂ ਵਾਰਸ ਆ। ਤੇ ਸਾਨੂੰ ਸਾਰਿਆਂ ਨੂੰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਣਾ ਚਾਹੀਦਾ।